ਨੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਲੋਕਤੰਤਰੀ ਸਰਕਾਰਾਂ ਦਾ ਪਹਿਲਾ ਵੱਡਾ ਕੰਮ ਹੋਇਆ ਕਰਦਾ ਹੈ ਪਰ ਪੰਜਾਬ ਅੰਦਰ ਲਗਾਤਾਰ ਵਾਪਰ ਰਹੀਆਂ ਅਣਸੁਖਾਵੀਆਂ ਘਟਨਾਵਾਂ ਸਰਕਾਰ ਦੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਖੜੇ ਕਰਦਾ ਹੈ ਵਿਧਾਨ ਸਭਾ ਹਾਲ ਦਾ ਫਲਾਉਰ ਵਿਖੇ ਚੋਰੀ ਲੁੱਟਖੋਹ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਹਨ ਥਾਣਾ ਗੁਰਹਿ ਦੇ ਅਧੀਨ ਪੈਂਦੇ ਪਿੰਡ ਰੋੜਕਾ ਕਲਾਂ ਵਿਖੇ ਇੱਕ ਗਰੀਬ ਕਿਸਾਨ ਦੇ ਖੂਹ ਤੋਂ ਚੋਰ ਤੂੜੀ ਬਣਾਉਣ ਵਾਲਾ ਰੀਪਰ ਅਤੇ ਟਰੈਲੀ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਲੈ ਗਏ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਨਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਖੂ ਗੁਰਾਇਆ ਰੋਡ ਵਿਖੇ ਸਤਤ ਹੈ ਜਿੱਥੋਂ ਰਾਤ ਨੂੰ ਚੋਰ ਰੀਪਰ ਅਤੇ ਟਰੈਲੀ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਲੈ ਗਏ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕਰੀਬ 4 ਲੱਖ ਦਾ ਨੁਕਸਾਨ ਹੋਇਆ ਹੈ ਇਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਇਸ ਮੌਕੇ ਤੇ ਗੁਰਵਿੰਦਰ ਸਿੰਘ ਲੰਬੜਦਾਰ ਨੇ ਕਿਹਾ ਕਿ ਰੋੜਕਾ ਕਲਾ ਇਲਾਕੇ ਵਿੱਚ ਲਗਾਤਾਰ ਵਾਰਦਾਤਾਂ ਵਾਪਰੀਆਂ ਹਨ ਪਰ ਪੁਲਿਸ ਦੇ ਹੱਥ ਅਮੇਸ਼ਾ ਖਾਲੀ ਰਹਿੰਦੇ ਹਨ ਚੋਰਾ ਦੇ ਹੌਸਲੇ ਇੰਨੇ ਬੁਨੰਦੇ ਹਨ ਕਿ ਉਹ ਬੇਖੌਫ ਹੋ ਕੇ ਵਾਰਦਾਤਾ ਨੂੰ ਨਿਤ ਅੰਜਾਮ ਦੇ ਰਹੇ ਹਨ ਇਹ ਨਿਰੰਤਰ ਵਾਪਰ ਰਹੀਆਂ ਵਾਰਦਾਤਾ ਪੰਜਾਬ ਦੇ ਕਾਨੂੰਨ ਵਿਵਸਥਾ ਦੇ ਮੱਥੇ ਤੇ ਕਲੰਕ ਹਨ ਚੋਰਾ ਦੀ ਆਕਾਸਥਾਨੀ ਅੱਗੇ ਪੁਲਿਸ ਪ੍ਰਸ਼ਾਸਨ ਬੇਵੱਸ ਨਜ਼ਰ ਆ ਰਿਹਾ ਹੈ ਐਸਾ ਕਰਕੇ ਉਹ ਜਲਦੀ ਹੀ ਇਲਾਕੇ ਦੇ ਮੌਤਵਾਰ ਸੱਜਣਾ ਦੇ ਨਾਲ ਪਹੁੰਚਦੇ ਉੱਚ ਅਧਿਕਾਰੀਆਂ ਨੂੰ ਮਿਲਣਗੇ ਕੀ ਨਾਂ ਕੀ ਤੁਹਾਡਾ ਜੀ ਮਨਜਿੰਦਰ ਸਿੰਘ ਪਿਤਾ ਦਾ ਕੀ ਨਾਮ ਹੈ ਜਗ ਮਨਜਿੰਦਰ ਕੀ ਵਾਰਦਾਤ ਜਿਹੜੀ ਹੋਈ ਹੈ ਤੁਹਾਡੇ ਕੀ ਹੋਇਆ ਕੀ ਹੈ ਬਾਰਦਾਤ ਇਹੀ ਹੋਈ ਆ ਜੀ ਤੂੜੀ ਵਾਲਾ ਰੀਪਰ ਸੀਗਾ ਹਾਂਜੀ ਤੇ ਨਾਲ ਟਰਾਲੀ ਸੀਗੀ ਅੱਛਾ ਜੀ ਤੇ ਸਾਡੇ ਮੋਟਰ ਤੋਂ ਚਰਾਤ ਨੂੰ 12:20 ਵਜੇ ਤੇ ਪਿੰਡੋਂ ਇੱਥੋਂ ਰੁੜ ਕੇ ਕਿਉਂ ਜਾ ਹਿੰਦਕੀਸ਼ਨ ਕਢਾਈ ਸੀ ਕਿ ਇੱਥੋਂ ਲੈ ਕੇ ਗਏ ਮਨਲਾ ਸਵਾ 12 ਸਾਡੇ ਖੂਹ ਤੋਂ ਲੈ ਗਏ ਜਦਾਂ ਕੀ ਕਿੱਦੇਲੇ ਪਾਸੇ ਖੂਹ ਤੁਹਾਡਾ ਸਾਡਾ ਗਰਿਆਂ ਰੋਡ ਤੇ ਖੂਹ ਹੈ ਜੀ ਤੇ ਪੁਲਿਸ ਨੂੰ ਕੀਤੀ ਕੰਪਲੀਟ ਹਾਂਜੀ ਕੀਤੀ ਸੀ ਤੇ ਲੋਕੇਸ਼ਨ ਵਗੈਰਾ ਤੁਸੀਂ ਆਪ ਹੀ ਕਢਾਉਣ ਦੀ ਕੋਸ਼ਿਸ਼ ਵੀਰ ਦੀ ਕਰ ਰਹੇ ਹੋ ਕੀ ਲੋਕੇਸ਼ਨ ਵਗੈਰਾ ਕੋਈ ਲੱਭੀ ਤੁਹਾਨੂੰ ਲੋਕੇਸ਼ਨ ਜੀ ਇੱਥੋਂ ਰੁੜ ਕੇ ਕਿਉਂ ਵੀ ਕੈਮਰੇ ਸਾਰੇ ਕੜਾਈ ਸੀ ਕਿ ਤਾਂ ਮਤਲਬ ਰੁੜਕੇ ਤੋਂ ਬੜਾਲਾ ਸਾਈਡ ਨੂੰ ਗਈ ਹੈ ਮਸ਼ੀਨ ਤੇ ਬੜਾਲੇ ਵੀ ਅਹੀਂ ਐਸ ਪੀ ਦੇ ਪੰਪ ਤੋਂ ਕੜਾਈ ਸੀਗੀ ਡਿਟੇਲ ਤਾਂ ਉੱਥੋਂ ਮਤਲਬ ਬੜਾਲੇ ਵਾਲੇ ਪੰਪ ਤੋਂ ਮਤਲਬ ਮਸ਼ੀਨ ਲੰਘਦੀ ਹੈ ਬੜਾਲੇ ਵਾਲੋਂ ਜੀ ਤਾਂ ਉਦੋਂ ਗਾਹਾਂ ਬੜਾਲਾ ਐਂਟਰੀ ਕਹਾਂ ਕ੍ਰੋਸ ਨਹੀਂ ਕਰਦੀ ਹੈਗੀ ਉਦੋਂ ਪਿੱਛੇ-ਪਿੱਛੇ ਹੀ ਉਹ ਜ਼ਿਆਦਾ ਕਿਹੇ ਪਿੰਡਾਂ ਵਿੱਚ ਨੂੰ ਮੋੜ ਲਈ ਨਹੀਂ ਤੇ ਪੱਠੇ ਕੋਲ ਸੋਨਾਲੀਕਾ ਡਰੈਕਟਰ ਆ ਇਹ ਤੇ ਮਤਲਬ ਬੜਾਲਾ ਨਹੀਂ ਕ੍ਰੋਸ ਕੀਤਾ ਜਿਹੜੇ ਵਾਲੇ ਵਾਲੇ ਵੀ ਅਸੀਂ ਥੋੜੇ ਜਿਹਾ ਕੈਮਰੇ ਕਢਾਏ ਸੀ ਕਿ ਉੱਥੋਂ ਵੀ ਨਹੀਂ ਜੀ ਨਾ ਤੁਮਨੇ ਨੀ ਕਰਾਸ ਕੀਤੀ ਕੱਲ ਰਾਤ ਦੀ ਗਈ ਹੈ ਪੁਲਿਸ ਦੀ ਜਿਹੜੀ ਹੁਣ ਤੱਕ ਦੀ ਕਾਰਵਾਈ ਆ ਕੀ ਕਿਉਂ ਨਹੀਂ ਹੋਤੋ ਮੋਪਰਾਲਾ ਕੀਤਾ ਹੁਣ ਤੱਕ ਪੁਲਿਸ ਵੱਲੋਂ ਹੁਣ ਤੱਕ ਤਾਂ ਇਹੀ ਉਪਰਾਲਾ ਆ ਉਹ ਨਹੀਂ ਉਹ ਸਵੇਰੇ ਮੁੰਡਾ ਆਇਆ ਸੀਗਾ ਉਹਨੇ ਜਿੰਨੇ ਵੀ ਹੋਏ ਨਾਲ ਆਹ ਮੜੇ ਮੋਟੇ ਕੈਮਰੇ ਕਢਾਏ ਅੱਜ ਕੱਲ ਤਾਂ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਸੀ ਅੱਜ ਉਹ ਮੁੰਡਾ ਆਇਆ ਸੀ ਉਹਨੇ ਜਿੰਨੇ ਕੁ ਬੜਾਲੇ ਇੱਕ ਦੋ ਗੈਂ ਨਾਲ ਹੋ ਗਏ ਕਢਵਾਏ ਜਾਂ ਹੋਰ ਤਾਂ ਕੋਈ ਕਾਰਵਾਈ ਨਹੀਂ ਮੰਗ ਕੀ ਕਰਦੇ ਆ ਅਸੀਂ ਮੰਗ ਤਾਂ ਇਹੀ ਆ ਵੀ ਸਾਨੂੰ ਮਸ਼ੀਨ ਸਾਡੀ ਮਿਲਣੀ ਚਾਹੀਦੀ ਆ ਵੀ ਪੁਲਿਸ ਨੂੰ ਜਿੱਦਾਂ ਵੀ ਆ ਤੁਹਾਡਾ ਕਾਰੋਬਾਰ ਵੀ ਆਪਣੀ ਕਰਨੀ ਚਾਹੀਦੀ। ਤੁਹਾਡਾ ਕਾਰੋਬਾਰ ਇਹੀ ਹੈ ਜਾਂ ਹੋਰ ਕੋਈ ਵੀ ਕੰਮ ਹੈ ਨਾ ਤੁਹਾਡਾ? ਕਾਰੋਬਾਰ ਤਾਂ ਇਹੀ ਹੈ ਜੀ ਹੋਰ ਤਾਂ ਕੋਈ ਕਾਰੋਬਾਰ ਨਹੀਂ ਹੈਗਾ ਆਪਣਾ। ਤੇ ਜਿਹੜਾ ਕਿੰਨੇ ਕੁ ਦੀ ਸਾਰੀ ਮਸ਼ੀਨੀ ਸੀ ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ? 2 ਲੱਖ ਦੀ ਮਸ਼ੀਨ 2 ਲੱਖ ਦੀ ਰੱਲੀ ਹੈ ਜੀ 4 ਲੱਖ ਦਾ ਸਿੱਧਾ ਹਿਸਾਬ ਨੇ। ਲਖੋ ਵੀ 4-5 ਤਰੀਕ ਦੀ ਰਾਤ ਨੂੰ ਜੂਨ ਦੀ ਨੂੰ ਇਹ ਸਾਡਾ ਨੌਜਵਾਨ ਮਨਜਿੰਦਰ ਸਿੰਘ ਇਹ ਵਿਚਾਰਾ ਟੂੜੀ ਬਣਾ ਕੇ ਉੱਪਰ ਦੇ ਨਾਲ ਕਿਰਾਏ ਦੇ ਉੱਤੇ ਟੁਆਲੀ ਲੈ ਕੇ ਜ਼ਿਆਦਾ ਕੰਮ ਕਰਦਾ। ਮੈਂਟ ਕਰ ਰਿਹਾ ਆ ਪਰ ਚੋਰਾਂ ਦੇ ਜਿਹੜੇ ਹੌਸਲੇ ਆ ਉਹ ਇੰਨੇ ਬਲੰਦ ਹੋ ਚੁੱਕੇ ਆ ਪਹਿਲਾਂ ਤਾਂ ਲੋਕ ਸੋਹਾਂ ਤੇ ਕਸੀਮਤ ਸੀ ਕਿ ਇੰਨੀ ਲਾਹ ਲੈ ਕਿਸੇ ਦਾ ਬਟੂਆ ਖੋਲਿਆ ਸੜਕ ਤੋਂ ਮੋਟਰਸਾਈਕਲ ਚੱਕ ਲਿਆ ਪਰ ਹੁਣ ਤਾਂ ਇੰਨਾ ਜ਼ਿਆਦਾ ਹੌਸਲੇ ਬਲੰਦ ਹੋ ਗਏ ਆ ਵੀ ਉਹ ਖੇਤਾਂ ਦੇ ਵਿੱਚ ਖੜਿਆ ਰੀਪਰ ਤੇ ਟਰਾਲੀ ਨੂੰ ਵੀ ਆਪਣਾ ਟਰੈਕਟਰ ਪਾ ਕੇ ਲੈ ਗਏ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਸ਼ਾਇਦ ਕੰਬ ਕਰਨ ਦੀ ਨਹੀਂ ਸੁੱਤਾ ਆ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਜੇ ਭਾਗ ਨੇ ਕਾਰਵਾਈ ਕਰਨੀ ਹੋਵੇ ਤਾਂ ਇਥੋਂ ਦੀ ਰਾਤ ਦੀ ਉਹ ਸਹੀ ਦੀ ਫੂਨ ਦੀ ਟਿੱਪ ਕਰ ਸਕਦੇ ਆ ਉਹ ਲੱਭ ਸਕਦੇ ਆ ਕਿ ਇਹ ਚੋਰੀ ਚੋਰ ਜਿਹੜੇ ਆ ਕਿੱਥੋਂ ਲੱਗੇ ਪਰ ਚੋਣ ਜ਼ਾਬਦਾ ਲੱਗਾ ਹੋਣ ਦੇ ਬਾਵਜੂਦ ਵੀ ਇੰਨੀਆਂ ਬਾਤਾਂ ਹੋਣਾ ਜਿਹੜਾ ਇਹ ਪੰਜਾਬ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਪਹਿਲਾਂ ਤਾਂ ਇਹਨਾਂ ਨੇ ਪੁਲਿਸ ਨੂੰ ਵੀ ਰਿਪੋਰਟ ਦਿੱਤੀ ਆ ਪੁਲਿਸ ਨੇ ਕੀ ਕਾਰਵਾਈ ਕੀਤੀ ਆ ਉਹ ਕੁਝ ਨਹੀਂ ਹੋਇਆ ਹੁਣ ਅਸੀਂ ਸਵੇਰੇ ਐਸਐਚਓ ਮੈਡਮ ਨੂੰ ਮਿਲਾਂਗੇ ਵੀ ਅਸੀਂ ਕੰਮ ਨੂੰ ਮਿਲਾਂਗੇ ਇੱਥੇ ਤੱਕ ਵੀ ਪ੍ਰਸ਼ਾਸਨ ਤੱਕ ਅਸੀਂ ਪਹੁੰਚ ਸੁਣਾਵਾਂਗੇ ਆਪਣੀ ਤੱਕ ਵੀ ਜਾਵਾਂਗੇ ਪਿੰਡ ਵਾਸੀਆਂ ਨੂੰ ਮੋਹਤਬਰوں ਨੂੰ ਸਾਰਿਆਂ ਨੂੰ ਨਾਲ ਲੈ ਕੇ ਪਰ ਕਾਰਨ ਇਹ ਆ ਵੀ ਰਿਪੋਰਟਾਂ ਦੇਣ ਦੇ ਨਾਲ ਅੱਜ ਤੱਕ ਵੀ ਕੋਈ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ ਕਿ ਹੋਰ ਕਦੇ ਵੀ ਟ੍ਰੇਸ ਨਹੀਂ ਹੋਇਆ ਹੈ ਮੈਂ ਤਾਂ ਆ ਰੁੜਕਾ ਕਲਾਂ ਦੀਆਂ ਇਹ ਬਰਦਤਾਂ ਦੇਖਦਾ ਆ ਜਿਨੀਆਂ ਬਰਦਤਾਂ ਵੀ ਹੋਈਆਂ ਪੁਲਿਸ ਗੁਰਾਇਆ ਪੁਲਿਸ ਇੱਕ ਵੀ ਦੱਸ ਦੇਵੇ ਜਿਹੜੀ ਕੇਸ ਹੋ ਗਈ ਆ ਪਤਾ ਨਹੀਂ ਪ੍ਰਸ਼ਾਸਨ ਜਾਂ ਇਹ ਕਰਨਾ ਨਹੀਂ ਚਾਹੁੰਦਾ ਜਾ ਚੋਰ ਹੀ ਇਹ ਚੋਰਾਂ ਦੀ ਜਿਹੜੀ ਇੰਟੈਲੀਜੈਂਸੀ ਇੰਨੀ ਜ਼ਿਆਦਾ ਹੈ ਕਿ ਪੁਲਿਸ ਦੀ ਇੰਟੈਲੀਜੈਂਸੀ ਜਿਹੜੀ ਆ ਉਹਨਾਂ ਦੇ ਮੁਰੇ ਫੇਲ ਹੋਆ ਕਿਉਂਕਿ ਆਪਾਂ ਕਹਿੰਨੇ ਆ ਸਾਡਾ ਖੂਫੀਆ ਵਿਭਾਗ ਬੜਾ ਤੰਤਰ ਬੜਾ ਕਾਮਯਾਬ ਵਾ ਆਪਾਂ ਕੋਈ ਟੀਜੂ ਹੋਣ ਤੋਂ ਪਹਿਲਾਂ ਪਤਾ ਹੁੰਦਾ ਸਰਕਾਰਾਂ ਨੂੰ ਪਰ ਆ ਚੋਰ ਜਿਹੜੇ ਇੱਕ ਬਹੁਤ ਛੋਟੇ ਜਿਹੇ ਚੋਰ ਆ ਜਿਹੜੇ ਇਹਨਾਂ ਕੋਲੋਂ ਫੜ ਨਹੀਂ ਪੂਰਾ ਆ ਕਿ ਪ੍ਰਸ਼ਾਸਨ ਨੂੰ ਜਿਹੜੀ ਆ ਇਹ ਆਪਣਾ ਢਾਂਚਾ ਜਿਹੜਾ ਉਹ ਦਰੁਸਤ ਕਰਨਾ ਚਾਹੀਦਾ ਆ ਤੇ ਇੰਟੈਲੀਜੈਂਸ ਨੂੰ ਇਹਨਾਂ ਦੇ ਜਿਹੜੇ ਖੂਫੀਆ ਵਿਭਾਗ ਹੋਆ ਉਹਨਾਂ ਨੂੰ ਵੀ ਪਾ ਦੇਤਨ ਨੂੰ ਨਹੀਂ ਚਾਹੀਦੀ ਇਹ ਵੀ ਨਾ ਉੱਤੇ ਕਾਰਵਾਈ ਕੀਤੀ ਜਾਵੇ ਪਤਾ ਲਗਾਇਆ ਜਾਵੇ ਪਿੰਡਾਂ ਵਿੱਚ ਕੌਣ ਚੋਰ ਆ ਸਾਰਾ ਪਤਾ ਆ ਲੋਕਾਂ ਨੂੰ ਵਿੱਚ ਕਾਰਵਾਈ ਹੋਣੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ